ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ ਜੀ? ਜਿਵੇਂ ਹਰ ਵਾਰ ਦੀ ਤਰ੍ਹਾਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਉਣੇ ਆ ਕਿ ਤੁਹਾਨੂੰ ਜਾਣਕਾਰੀ ਭਰਪੂਰ ਜਾਂ ਤੁਹਾਡੇ ਫਾਇਦੇ ਦੀ ਵੀਡੀਓ ਲੈ ਕੇ ਆਉਣੇ ਆ ਜਾਂ ਆਪਾਂ ਇਤਿਹਾਸ ਦੇ ਨਾਲ ਜੋੜਦੇ ਆ ਜੀ। ਅੱਜ ਵੀ ਇੱਕ ਇਹੋ ਜਿਹੀ ਵੀਡੀਓ ਲੈ ਕੇ ਆਏ ਆ, ਬਾਈ ਕੋਲੇ ਆਏ ਆ। ਬਾਈ ਨੂੰ ਥੋੜਾ ਟਾਈਮ ਹੀ ਹੋਇਆ, ਅਸੀਂ ਲੰਘੇ ਜਾਂਦੇ ਸੀ, ਕੋਈ ਅਸੀਂ ਸਪੈਸ਼ਲ ਐਡ ਕਰਨ ਨਹੀਂ ਆਏ ਕਿ ਅਸੀਂ ਸਾਨੂੰ ਲੱਗਿਆ ਕਿ ਬਾਈ ਨੇ ਸੱਦਿਆ ਜਾਂ ਐਡ ਕਰਨ ਦੇ ਲਈ। ਅਸੀਂ ਲੰਘੇ ਜਾਂਦੇ ਸੀ, ਅਸੀਂ ਦੇਖਿਆ ਬਈ ਆਪਣਾ ਗੁਰਸਿੱਖ ਬਾਈ ਹੈ ਜਿਹੜਾ ਮਤਲਬ ਇੱਥੇ ਬਰਗਰਾਂ ਦੀ ਸਾਰਾ ਇਹਨਾਂ ਦਾ ਸਿਸਟਮ ਬਣਿਆ ਹੋਇਆ, ਵੈਨ ਰੋਡ ਟ੍ਰਿਪ ਖਣੀ ਵੈਨ ਦਾ ਨਾਮ ਹੈ ਨਾ, ਰੋਡ ਟ੍ਰਿਪ ਹੀ ਹੈ ਨਾ ਜੀ ਬਾਈ?
ਹਾਂਜੀ, ਰੋਡ ਟ੍ਰਿਪ ਫੂਡ ਟਰੱਕ।
ਹਾਂ, ਰੋਡ ਟ੍ਰਿਪ ਫੂਡ ਟਰੱਕ ਆ ਜੀ ਇਹਦਾ ਜਿਹੜਾ ਆਪਣੀ ਵੈਨ ਦਾ ਨਾਮ ਆ ਜੀ। ਅਸੀਂ ਦੇਖਿਆ ਬਾਈ ਕੋਲੇ ਸਫਾਈ ਵੀ ਬਹੁਤ ਜ਼ਿਆਦਾ ਸੀ ਤੇ ਗਾਹਕ ਵੀ ਬਹੁਤ ਸੀ ਬਾਈ ਕੋਲੇ ਜੀ। ਅਸੀਂ ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਕਿ ਬਾਈ ਦਾ ਕਿਵੇਂ ਪਲਾਨ ਬਣਿਆ ਕਿ ਅਸੀਂ ਇੱਥੇ ਆਪਾਂ ਜਿਹੜੀ ਦਾਦੀ ਪੋਤੀ ਪਾਰਕ ਕੋਲੇ ਵੈਨ ਲਗਾ ਕੇ ਫਾਸਟ ਫੂਡ ਦਾ, ਕਿ ਦੂਜੇ ਬੱਚਿਆਂ ਦੇ ਵਾਂਗੂ ਜਾਂ ਦੂਜੇ ਆਪਣੇ ਵੀਰਾਂ ਦੇ ਵਾਂਗੂ ਬਾਹਰ ਦਾ ਕਿਉਂ ਨਹੀਂ ਤੁਹਾਡਾ ਮਤਲਬ ਪਲਾਨ ਬਣਿਆ ਕਿ ਅਸੀਂ ਬਾਹਰ ਜਾ ਕੇ ਉੱਥੇ ਪੈਸਾ ਕਮਾਈਏ ਜਾਂ ਇੱਥੇ ਮਤਲਬ ਆਪਾਂ ਫਾਸਟ ਫੂਡ ਦਾ ਕੰਮ ਕਰੀਏ, ਹੈ ਨਾ ਜੀ। ਅਸੀਂ ਬਾਈ ਨਾਲ ਗੱਲਬਾਤ ਕਰਾਉਣੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ, ਆਪਣੀ ਸੁਣਾਓ।
ਵਧੀਆ ਜੀ। ਬਾਈ ਜੀ, ਇਹ ਤੁਹਾਡਾ ਕਿੰਨਾ ਟਾਈਮ ਹੋ ਗਿਆ ਆਪਣਾ?
ਇਹ ਮੈਨੂੰ ਜਸਟ ਇੱਕ ਵੀਕ ਹੀ ਹੋਇਆ ਵੀਰੇ ਹਜੇ ਸ਼ੁਰੂ ਕੀਤੇ ਨੂੰ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਈ ਇਹ ਹੈ ਕਿ ਜਿਵੇਂ ਹੁਣ ਦੂਜੇ ਆਪਾਂ ਸਾਰਿਆਂ ਨੂੰ ਪਹਿਲਾਂ ਇਹੀ ਗੱਲ ਕਰਾਂਗੇ ਕਿ ਜਿਵੇਂ ਦੂਜੇ ਵੀਰ ਆਪਣਾ ਕਹਿੰਦੇ ਨੇ ਕਿ ਅਸੀਂ ਯਾਰ ਕਨੇਡਾ ਜਾ ਕੇ ਸੈੱਟ ਹੋਣਾ ਜਾਂ ਉੱਥੇ ਆਪਣਾ ਕੋਈ ਕੰਮਕਾਰ ਕਰਨਾ ਹੈ ਨਾ, ਇਹੀ ਸਾਰਾ ਸੇਮ ਕੰਮ ਕਾਰ ਹੀ ਹੁੰਦਾ ਉੱਥੇ ਨਾ।
ਹੂੰ ਹੂੰ।
ਤੇ ਇਹ ਤੁਹਾਡਾ ਕਿਵੇਂ ਪਲਾਨ ਬਣਿਆ ਕਿ ਅਸੀਂ ਯਾਰ ਇੱਥੇ ਰੋਡ ਤੇ ਖੜ੍ਹ ਕੇ ਬਰਗਰਾਂ ਵਗੈਰਾ ਦੀ ਜਾਂ ਰੋਲ ਦੀ ਆਪਾਂ ਜਿਹੜੀ ਆਪਣਾ ਕੀ ਆ ਵੈਨ ਚਲਾਈਏ ਜੀ?
ਪਲਾਨ ਦਾ ਵੀਰੇ ਇਦਾਂ, ਜਿਵੇਂ ਮੇਰਾ ਬ੍ਰਦਰ ਕੈਨੇਡਾ PR ਹੈ, ਉਹਨੇ ਮੈਨੂੰ ਸਪਾਂਸਰ ਕੀਤਾ, ਮੈਂ ਫਾਈਲ ਵੀ ਲਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਟ ਮੇਰਾ ਵੀ ਐਂ ਸੀ ਵੀ ਉੱਥੇ ਜਾ ਕੇ ਵੀ ਆਪਾਂ ਦਿਹਾੜੀਆਂ ਦਾ ਪੇ ਕਰਨੇ ਆ ਜੀ, ਉਹਦੇ ਨਾਲੋਂ ਆਪਾਂ ਇੱਥੇ ਆਪਦੇ ਹੀ ਘਰੇ ਰਾਜੀ ਹਾਂ ਵੀ ਆਪਾਂ ਇੱਥੇ ਆਪਦਾ ਬਿਜ਼ਨਸ ਕਰ ਲਈਏ, ਵੀ ਜਦੋਂ ਜੀ ਕੀਤਾ ਖੋਲ੍ਹ ਲਓ, ਜਦੋਂ ਆਪਦਾ ਜੀ ਕੀਤਾ ਬੰਦ ਕਰ ਲਓ।
ਹਾਂ ਬਿਲਕੁਲ, ਹਾਂ ਸਹੀ ਹੈ ਜੀ।
ਜਦੋਂ ਆਪਾਂ ਬਾਹਰ ਕਿਤੇ ਜੋਬਾਂ ਕਰਦੇ ਹਾਂ ਤਾਂ ਫਿਰ ਉਹ ਆਪਣਾ ਮੀਟਰ ਵੀ ਉਹਨਾਂ ਦੇ ਹਿਸਾਬ ਨਾਲ ਹੀ ਘੁੰਮਦਾ ਜੀ।
ਬੰਦ ਕਰ ਦਿਓ ਜੀ। ਹਾਂਜੀ ਹਾਂਜੀ,
ਠੀਕ ਹੈ, ਮੇਰੀ ਫਾਈਲ ਵੀ ਲੱਗੀ ਹੋਈ ਹੈ, ਬਟ ਹੁਣ ਮੇਰਾ ਜੀ ਨਹੀਂ ਕਰਦਾ ਬਾਹਰ ਜਾਣ ਨੂੰ।
ਘੁੰਮਦਾ ਜੀ, ਘੁੰਮਦਾ। ਹਾਂਜੀ, ਠੀਕ ਹੈ ਜੀ।
ਮੈਨੂੰ ਐ ਵੀ ਇੱਥੇ ਹੀ ਆਪਾਂ ਰਾਜੇ। ਮੇਰਾ ਹਫ਼ਤਾ ਕੀ ਹੋਇਆ ਕੰਮ ਕੀਤੇ ਨੂੰ, ਬਹੁਤ ਸੋਹਣਾ ਕੰਮ ਚੱਲ ਰਿਹਾ।
ਹਾਂਜੀ ਹਾਂਜੀ ਹਾਂਜੀ, ਵਧੀਆ ਚੱਲਦਾ ਜੀ ਪੂਰਾ।
ਹਾਂਜੀ, ਵੈਸੇ ਹੀ ਮੇਰਾ ਪਾਰਟ ਟਾਈਮ ਕੰਮ ਹੈ, ਮੇਰਾ ਕੰਸਟਰਕਸ਼ਨ ਦਾ ਕੰਮ ਹੈ ਜੀ, ਬਟ ਮੈਨੂੰ ਸ਼ੌਂਕ ਸੀ ਕੁਕਿੰਗ ਦਾ ਤੇ ਕਿ ਮੈਨੂੰ ਇਹ ਸੀ ਪਾਰਟ ਟਾਈਮ ਕੰਮ ਕੋਈ ਹੋਰ ਵੀ ਹੋਵੇ ਨਾਲ।
ਠੀਕ ਹੈ ਜੀ,
ਇਹਦੇ ਵਿੱਚ ਮੇਰਾ ਪਾਰਟਨਰ ਹੈ, ਮੇਰਾ ਭੂਆ ਦਾ ਮੁੰਡਾ, ਆਪਣੇ ਭੁੱਚੋ ਵੀ ਸ਼ਾਪ ਆ ਉਹਨਾਂ ਦੀ NH7 ਹਰਮਨ ਦੇ ਨਾਮ ਤੇ।
ਠੀਕ ਹੈ ਜੀ।
ਹਾਂਜੀ, ਉਹਨਾਂ ਦੀ ਇਹ ਦੂਸਰੀ ਬ੍ਰਾਂਚ ਹੈ ਜੀ।
ਅੱਛਾ, ਜਿਹੜੀ ਰੋਡ ਵਾਲੀ ਹੈ ਜੀ ਇਹ।
ਹਾਂ, ਉਹਨਾਂ ਦੀ ਤਾਂ ਉੱਥੇ ਸ਼ਾਪ ਹੈ ਬੱਸ ਅੱਡੇ ਦੇ ਵਿੱਚ।
ਅੱਛਾ ਅੱਛਾ, ਠੀਕ ਹੈ ਜੀ,
ਹਾਂਜੀ, ਇੱਥੇ ਅਸੀਂ ਰੋਡ ਦਾ ਅੱਜ ਕੱਲ੍ਹ ਕਨਸੈਪਟ ਇਹੀ ਸੀ, ਬ੍ਰਦਰ ਨੇ ਕਿਹਾ ਸੀ USA ਵੀ ਇਹ ਕੰਮ ਬਹੁਤ ਚੱਲਦਾ। ਇੱਕ ਆਪਣਾ ਗਵਾਂਢੀ ਹੈ ਆਸਟ੍ਰੇਲੀਆ, MC ਹੈ ਮੁੰਡਾ ਇੱਥੇ, ਬਸੰਤ ਸਿੰਘ MC ਦਾ ਬੇਟਾ ਜੀ, ਬਟ ਉਹਦਾ ਵੀ ਉੱਥੇ MC ਹੋ ਕੇ ਵੀ ਉਹਨੇ ਇਹੀ ਕੰਮ ਕੀਤਾ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਕੋਈ ਚਲੋ ਮੈਨੂੰ ਇਹ ਹੋਇਆ ਵੀ ਜਦੋਂ ਉਹ ਉੱਥੇ ਕਰ ਰਿਹਾ, ਆਪਾਂ ਇੱਥੇ ਕਰਕੇ ਦੇਖ ਲੈਂਦੇ ਹਾਂ। ਬਟ ਜਿਵੇਂ ਵੀ ਹੈਗਾ, ਬਹੁਤ ਸੋਹਣਾ ਰਿਸਪੌਂਸ ਮਿਲਿਆ ਜੀ।
ਠੀਕ ਹੈ ਜੀ। ਅੱਛਾ, ਠੀਕ ਆ, ਵਧੀਆ ਚੱਲ ਰਿਹਾ ਕੰਮ?
ਬਹੁਤ ਵਧੀਆ ਜੀ, ਬਹੁਤ।
ਨਹੀਂ ਤੇ ਇਹ ਬਈ ਇਹ ਫਿਰ ਵੈਨ ਵਗੈਰਾ ਦਾ ਕਿਵੇਂ ਸਿਸਟਮ ਹੈ? ਜਿਹੜੀ ਵੈਨ ਆਪਾਂ ਤੁਸੀਂ ਸੈਕਿੰਡ ਹੈਂਡ ਲਈ ਸਾਰੀ ਜੀ?
ਹਾਂਜੀ, ਅਸੀਂ ਤਾਂ 1.5 ਸਾਲ ਹੋ ਗਏ ਸਾਨੂੰ ਸੋਚਦੇ ਨੂੰ। ਪਹਿਲਾਂ ਤਾਂ ਅਸੀਂ ਕੋਈ ਰੈਸਟੋਰੈਂਟ ਕਰ ਲਈਏ, ਬਟ ਕਿਰਾਏ ਤੁਹਾਨੂੰ ਪਤਾ ਹੈ, ਜੇ ਕੰਮ ਨਹੀਂ ਚੱਲਿਆ, ਜਿਵੇਂ ਕਰੋਨਾ ਆ ਗਿਆ ਸੀ, ਵੀ ਫਿਰ ਸਾਰਾ ਕੁਝ ਖਤਮ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਖਤਮ ਹੋ ਜਾਂਦਾ।
ਤਾਂ ਫਿਰ ਅਸੀਂ ਸੋਚਿਆ ਵੀ ਅੱਜ ਨਵੀਂ ਚੀਜ਼ ਲੈ ਕੇ ਕੋਈ ਚਲਦੀ ਫਿਰਦੀ ਹੋਵੇ।
ਨਹੀਂ ਤੇ ਤੁਹਾਨੂੰ ਇਹ ਨਹੀਂ ਲੱਗਿਆ ਬਈ ਥੋੜੀ ਸ਼ੇਮ ਫੀਲ, ਜਿਵੇਂ ਆਪਾਂ ਸੰਗ ਵਗੈਰਾ ਜਾਂ ਕੀ ਯਾਰ ਅਸੀਂ ਕਿਹੜਾ ਮਤਲਬ ਇੱਥੇ ਦੂਜਾ ਵਾਂਗੂ ਕੋਈ ਰੋਡ ਤੇ ਖੜ ਕੇ ਬਰਗਰ ਵਗੈਰਾ ਬਣਾਉਣ ਦਾ ਨਾ।
ਵੰਡ ਢੋਲ ਜਾ ਓਏ। ਨਹੀਂ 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 ਨਹੀਂ, ਜਦੋਂ ਆਪਾਂ ਆਪ ਦਾ ਕੰਮ ਕਰਦੇ ਉਹ 'ਚ ਕਾਹਦੀ ਸ਼ਰਮ ਹੈ ਜੀ? ਆਪਾਂ ਕੁਆਲਿਟੀ ਦੇਣੀ ਹੈ। ਹੁਣ ਜਿਨ੍ਹਾਂ ਨੂੰ ਵੀ, ਜਿਵੇਂ ਆ ਵੀਰ ਬੈਠੇ ਆ, ਇੱਕ ਵਾਰ ਇਹਨਾਂ ਨੇ ਬਰਗਰ ਖਾਧਾ, ਇਹਨਾਂ ਨੂੰ ਬਹੁਤ ਵਧੀਆ ਲੱਗਿਆ।
ਹਾਂ, ਹਾਂਜੀ ਹਾਂਜੀ ਹਾਂਜੀ,
ਸਾਡਾ ਸਪੈਸ਼ਲ ਕਰੰਚੀ ਬਰਗਰ ਹੈ। ਕੋਈ ਵੀ 5 ਦਿਨਾਂ 'ਚ ਵੀ ਮੈਨੂੰ ਲੱਗਦਾ 90% ਸਾਡੇ ਰਿਪੀਟ ਕਸਟਮਰ ਹੈ, ਵਾਰ-ਵਾਰ ਆ ਰਹੇ।
ਠੀਕ ਹੈ ਜੀ, ਠੀਕ ਹੈ। ਅੱਛਾ, ਮਤਲਬ ਵਾਰ-ਵਾਰ ਆਉਂਦੇ ਨੇ ਜਿਨ੍ਹਾਂ ਨੇ ਮਤਲਬ ਇੱਕ ਵਾਰੀ ਇੱਥੇ ਆ ਗਏ।
ਹਾਂਜੀ, ਵਾਰ। ਹਾਂਜੀ ਹਾਂਜੀ।
ਨਹੀਂ ਤੇ ਬਾਕੀ ਇਹ ਵੀ ਹੈ ਨਾ ਬਾਈ, ਜਿਹੜਾ ਅਸੀਂ ਵੇਖਿਆ ਯਾਰ ਤੁਹਾਡਾ ਸਫਾਈ ਸਫੂਈ ਦਾ ਪੂਰਾ ਧਿਆਨ ਹੈ ਨਾ ਇਹ ਚੀਜ਼ ਦਾ ਵੀ।
ਨਹੀਂ, ਸਫਾਈ ਤਾਂ ਫਿਰ ਸਭ ਤੋਂ ਪਹਿਲਾਂ ਸਫਾਈ ਤੇ ਕੁਆਲਿਟੀ ਜ਼ਰੂਰੀ ਹੈ ਜੀ ਨਾ। ਜੇ ਅੱਖਾਂ ਨੂੰ ਨਹੀਂ ਦੇਖਣ ਨੂੰ ਚੀਜ਼ ਚੰਗੀ ਲੱਗੂ ਤੇ ਮੂੰਹ ਨੂੰ ਤਾਂ ਚੰਗੀ ਲੱਗਣੀ ਨਹੀਂ ਹੈਗੀ।
ਹਾਂਜੀ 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 ਹਾਂਜੀ। ਨਹੀਂ ਹੁਣ ਆਪਾਂ ਦੇਖਿਆ ਨਾ ਬਾਈ ਕਿ ਜਿਵੇਂ ਆਪਣੇ ਜਿਵੇਂ ਜ਼ਿਆਦਾ ਆਪਣੇ ਪੰਜਾਬੀ ਵੀਰਾਂ ਨੂੰ ਸਪੋਰਟ ਕਰਨ ਦੀ ਜਗ੍ਹਾ ਤੇ ਆਪਾਂ ਹੋਰ ਵੀਰਾਂ ਦੀ ਸਪੋਰਟ ਕਰੀ ਜਾਂਦੇ ਆ ਕਿ ਉਹਨਾਂ ਤੋਂ ਖਾਂਦੇ ਆ।
ਹਾਂਜੀ ਹਾਂਜੀ
ਜੇ ਇੱਕ ਪਾਸੇ ਆਪਣੇ ਪੰਜਾਬੀ ਵੀਰ ਦੀ ਜਿਹੜੀ ਆਪਣੀ ਕੋਈ ਦੁਕਾਨ ਲੱਗੀ ਹੈ, ਦੂਜੇ ਪਾਸੇ ਦੂਜੇ ਵੀਰ ਦੀ, ਆਪਣੇ ਤੁਸੀਂ ਸਮਝ ਹੀ ਗਏ ਹੋ ਨਾ ਕਿ ਉਹਨਾਂ ਦੀ ਦੁਕਾਨ ਲੱਗੀ ਹੈ ਜੀ, ਉਹਨਾਂ ਕੋਲੇ ਜ਼ਿਆਦਾ ਖਾਣਾ ਪਸੰਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਕੋਈ ਐਵੇਂ ਦਾ ਨਹੀਂਗਾ ਕਿ ਹੁਣ।
ਉਹ ਨਾ ਪਹਿਲਾਂ ਅਸੀਂ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕਰੇਜ ਹੀ ਸਾਰਾ ਬਾਹਰ ਜਾਣ ਦਾ ਹੈ। ਤੁਸੀਂ ਐਂ ਲਾ ਲਓ ਅਜੀਤ ਰੋਡ ਹੈ ਜਿਹੜੀ, ਐਂ ਲਾ ਲਓ ਵੀ ਕਨੇਡਾ ਰੋਡ ਹੀ ਹੈ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਕੈਨੇਡਾ ਰੋਡ। ਹਾਂਜੀ ਹਾਂਜੀ,
ਸਾਰਿਆਂ ਨੂੰ ਬਾਹਰ ਜਾਣ ਦਾ, ਜੇ ਸਾਰੇ ਬਾਹਰ ਚਲੇ ਗਏ ਇੱਥੇ ਕੌਣ ਰਹੂਗਾ ਜੀ?
ਰਹੂਗਾ ਜੀ। ਹਾਂਜੀ
ਤਾਂ ਹੀ ਆਪਾਂ ਨੂੰ ਵੀ ਚਲੋ ਜੇ ਆਪਾਂ ਕਹਿ ਦਈਏ ਵੀ ਕੋਈ ਤਾਂ ਕਰੇ, ਕੋਈ ਤੋਂ ਪਹਿਲਾਂ ਆਪਾਂ ਸ਼ੁਰੂ ਕਰਾਂਗੇ, ਫੇਰ ਹੀ ਕੋਈ ਕਰੂਗਾ, ਹਨਾ।
ਹਾਂਜੀ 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 ਹਾਂਜੀ,
ਅਸੀਂ ਚਲੋ ਪਹਿਲ ਕੀਤੀ ਇਸ ਕੰਮ ਦੀ। ਨਾਲ ਭਰਾ ਇਹ ਵੀ ਆਪਣੇ ਸਰਦਾਰ ਮੁੰਡੇ ਆ, ਇੱਕ ਉਧਰ ਮੁੰਡਾ ਉਹ ਵੀ।
ਠੀਕ ਹੈ ਜੀ। ਅੱਛਾ, ਇਹ ਵੀ ਸਰਦਾਰ ਹੈ ਜੀ,
ਚਲੋ ਸਾਡੀ ਇੱਕ ਤਰ੍ਹਾਂ ਦੀ ਸਾਰੀ ਯੂਨਿਟੀ ਇਕੱਠੀ ਹੋ ਗਈ, ਸਾਰੇ ਆਪਣੇ ਪੰਜਾਬੀ ਲੋਕ ਨੇ ਇਹ, ਤਾਂ ਕਸਟਮਰ ਆਪ ਹੀ ਖੜਦਾ ਦੇਖ ਕੇ ਸਫਾਈ ਨੂੰ ਦੇਖ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁਣ ਤਾਂ ਥੋੜਾ ਜਿਹਾ ਆਪਣੇ ਜਿਹੜੇ ਕਈ ਵੀਰ ਸੋਚਣ ਲੱਗ ਗਏ ਜੀ, ਕੋਈ ਆਪਾਂ ਕੰਮ ਹੀ ਬਾਹਰ ਜਾ ਕੇ ਵੀ ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਦਿਹਾੜੀਆਂ ਵਗੈਰਾ ਹੀ ਆਪਾਂ ਜਿਹੜੇ ਹਿਸਾਬ ਨਾਲ ਨਾ ਜੀ ਕਿ ਜਿਵੇਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਾਣਾ ਕਿਸੇ ਦੇ ਗੁਲਾਮ ਹੈ।
ਹਾਂਜੀ ਹਾਂਜੀ।
ਇੱਥੇ ਆਪਣਾ ਆਪ ਦਾ, ਜਿਵੇਂ ਤੁਸੀਂ ਕਿੰਨੇ ਵਜੇ ਇੱਥੇ ਆ ਕੇ ਲਾ ਲੈਂਦੇ ਹੋ ਬਈ?
ਮੈਂ ਸਵੇਰ 10 ਵਜੇ ਆਉਣਾ ਜੀ। ਸਵੇਰ 10 ਵਜੇ ਤੋਂ ਆਪਣਾ ਇਹ ਲਾ ਲਓ ਚਾਹ ਕੌਫੀ ਟੋਸਟ ਸ਼ੁਰੂ ਹੋ ਜਾਂਦਾ ਤੇ ਸ਼ਾਮ ਨੂੰ 10 ਵਜੇ ਤੱਕ ਕੰਮ ਚੱਲਦਾ ਹੈ।
ਠੀਕ ਹੈ ਜੀ।
ਰਾਤ ਤਾਂ ਮੈਨੂੰ 11 ਹੀ ਵੱਜ ਗਏ ਸੀ ਘਰ ਜਾਂਦੇ,
ਅੱਛਾ ਅੱਛਾ ਅੱਛਾ, ਮਤਲਬ ਲੇਟ ਲੇਟ ਨਾਈਟ ਤੱਕ ਚੱਲੇ।
ਲੇਟ ਨਾਈਟ ਤੱਕ ਕੰਮ ਚੱਲਦਾ।
ਠੀਕ ਹੈ, ਤੇ ਵਧੀਆ ਰਿਸਪੌਂਸ ਚੱਲੀ ਜਾਂਦਾ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਜੀ, ਠੀਕ ਹੈ। ਨਹੀਂ ਤੇ ਬਈ ਆਪਣਾ ਇਹ ਹੁਣ ਤੁਹਾਡੇ ਕੋਲ ਕੀ ਕੀ ਹੈ?
ਮੇਰੇ ਕੋਲੇ ਵੀਰੇ ਸਪੈਸ਼ਲੀ ਆਪਣਾ ਬਰਗਰ ਹੈਗਾ KFC style, ਜਿਹਨੂੰ ਆਪਣਾ ਕਰੰਚੀ ਬਰਗਰ ਕਹਿੰਦੇ ਆ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਇੱਕ ਮੇਰੀ ਹੌਟ ਸੈਲਿੰਗ ਹੈ ਬਰਗਰ ਹੈ, ਇੱਕ ਹੌਟ ਸੈਲਿੰਗ ਮੇਰੀ ਚਾਂਪ ਹੈ।
ਕਿਆ ਭਾਈ,
ਜਿਹੜਾ ਬੰਦਾ ਫਿਸ਼ ਨਹੀਂ ਖਾਣਾ ਚਾਹੁੰਦਾ, ਚਿਕਨ ਨਹੀਂ ਖਾਣਾ ਚਾਹੁੰਦਾ, ਇੱਕ ਵਾਰੀ ਅੱਖਾਂ ਨੂੰ ਬਿਲਕੁਲ ਉਹੀ ਭੁਲੇਖਾ ਲਾਉਂਦਾ, ਪਰ ਟੇਸਟ ਨੂੰ ਕੋਈ ਫੀਲ ਨਹੀਂ ਕਰ ਸਕਦਾ ਵੀ ਇਹ ਮੱਛੀ ਨਹੀਂ ਹੈਗੀ।
ਆਪਣੇ ਕੋਲੇ ਦੋਨੇ ਨਾਨ ਵੈਜ ਵੈਜ?
ਸਾਰਾ ਓਨਲੀ ਵੈਜ ਹੈ। ਇੱਕ ਵਾਰ ਨਾਨ ਵੈਜ ਸਟਾਰਟ ਕਰਨ ਨੂੰ ਅਸੀਂ ਸੈਟਅਪ ਬਾਹਰ ਕਰਾਂਗੇ, ਇਹਦੇ ਵਿੱਚ ਨਹੀਂ ਕਰਦੇ।
ਅੱਛਾ, ਵੈਜ ਹੈ ਜੀ। ਅੱਛਾ, ਇਹਦੇ ਨਾਲ ਨਹੀਂ ਸਫਾਈ ਦਾ ਮਤਲਬ ਜਿਵੇਂ ਜਿਹੜੇ ਕਿਸੇ ਨੇ ਬਾਈ ਨੇ, ਜਿਵੇਂ ਅੰਮ੍ਰਿਤਧਾਰੀ ਬਾਈ ਆ ਗਿਆ, ਜਿਵੇਂ ਉਹਨਾਂ ਨੇ ਆਪਣਾ ਵੈਜ ਹੀ ਖਾਣਾ ਹੈ ਨਾ।
ਹਾਂਜੀ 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 ਹਾਂਜੀ। ਉਹ ਫਿਰ ਅਸੀਂ ਹੁਣ ਜਿਵੇਂ ਭੱਠੀਆਂ ਤਿੰਨ ਲੱਗੀਆਂ, ਮੈਂ ਇੱਥੇ ਵੀ ਸ਼ੁਰੂ ਕਰ ਸਕਦਾ ਸੀ, ਬਟ ਜਿਵੇਂ ਦਾ ਲੋਕਾਂ 'ਚ ਆਪਣਾ ਮੈਂ ਦੇਖ ਰਿਹਾ, ਕਸਟਮਰ ਕਹਿੰਦਾ ਵੀ ਵਿੱਚ ਤਾਂ ਨਹੀਂ ਬਣਾਉਂਦੇ, ਤਾਂ ਅਸੀਂ ਬਾਹਰ ਹੀ ਸ਼ੁਰੂ ਕਰਾਂਗੇ।
ਹਾਂਜੀ ਹਾਂਜੀ ਹਾਂਜੀ
10 ਕੁ ਦਿਨਾਂ ਤੱਕ ਕਰਾਂਗੇ ਸ਼ੁਰੂ, ਬਟ ਉਹਦਾ ਸੈਟਅਪ ਵੱਖਰਾ ਲਾ ਕੇ ਕਰਾਂਗੇ ਵੀ ਜਿਹਨੇ ਵੈਜ ਖਾਣਾ ਉਹ ਇੱਧਰੋਂ ਲੈ ਸਕਦਾ, ਨਾਨ ਵੈਜ ਖਾਣਾ ਉਹ ਇੱਧਰੋਂ ਲੈ ਸਕਦਾ।
ਹਾਂਜੀ ਹਾਂਜੀ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਛਾ, ਉਹ ਆਪਣੇ ਹੋਰ ਵੀਰ ਜੀ।
ਕੁੱਕ ਵੀ ਵੱਖਰਾ ਹੋਊਗਾ, ਉਹਦਾ ਸੈਟਅਪ ਵੀ ਵੱਖਰਾ ਹੋਊਗਾ।
ਅੱਛਾ, ਠੀਕ ਹੈ, ਸੈਟਅਪ ਵੀ ਵੱਖਰਾ ਹੋਊਗਾ, ਠੀਕ ਹੈ। ਨਹੀਂ ਤੇ ਹੁਣ ਤੁਹਾਨੂੰ ਕੋਈ ਇਹ ਨਹੀਂ ਸੋਚ ਆਈ ਜਿੱਦੇ ਦੀ ਬਈ ਤੁਸੀਂ ਇਹ ਲਾਈ ਹੈ ਕਿ ਇਹ ਨਹੀਂ ਲੱਗਿਆ ਕਿ ਅਸੀਂ ਯਾਰ ਬਾਹਰ ਹੀ ਚੱਲੀਏ, ਨਹੀਂ ਇੱਥੇ ਉਹ ਗੱਲ ਨਹੀਂ ਬਣਦੀ ਕਿ ਜਿਹੜੀ ਬਾਹਰ ਬਣੂਗੀ?
ਮੈਂ ਕਹਿੰਦਾ ਜਿੱਦਣ ਦੀ ਲਾਈ ਨਜ਼ਾਰਾ ਹੀ ਉਦੋਂ ਦਾ ਆਈ ਜਾਂਦਾ।
ਅੱਛਾ ਜੀ।
ਹਾਂਜੀ, ਮਤਲਬ ਸਾਰਾ ਦਿਨ ਮੈਂ ਖੜ੍ਹ ਕੇ ਕੰਮ ਕਰਦਾ, ਮੈਨੂੰ ਫੀਲ ਹੀ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ।
ਜਦੋਂ ਕਸਟਮਰ ਵੀਰ ਭਰਾ ਆਈ ਜਾਂਦੇ ਆਈ ਜਾਂਦੇ, ਸਗੋਂ ਦੀ ਆਪਣੀ ਉਹ ਵਧੀ ਜਾਂਦੀ ਹੈ, ਹੋਰ ਪਾਵਰ ਵਧੀ ਜਾਂਦੀ, ਦੇਖ ਕੇ ਹੌਸਲਾ ਵਧੀ ਜਾਂਦਾ।
ਠੀਕ ਹੈ ਜੀ। ਨਹੀਂ, ਤੁਸੀਂ ਦੱਸਿਆ ਸੀ, ਚਲੋ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਆਹ ਵਾਲੀ ਵੈਨ ਦਾ ਤੁਹਾਡਾ ਬਈ ਜਿਹੜਾ ਉੱਪਰਲਾ ਡਿਜ਼ਾਈਨ ਵਗੈਰਾ ਬਣਾਉਣ ਦਾ, ਇਹਦਾ ਕਿੱਥੋਂ ਬਈ ਤੁਸੀਂ ਇਹ ਲਿਆ ਕੇ?
ਇਹ ਡਿਜ਼ਾਈਨ ਨਾ ਮੇਰਾ ਬ੍ਰਦਰ ਕੈਨੇਡਾ ਰਹਿੰਦਾ, ਉਹ ਟਰੱਕ ਤੇ ਹੈ, USA ਜਾਂਦਾ।
ਅੱਛਾ ਅੱਛਾ ਅੱਛਾ।
ਉਹਨਾਂ ਨੇ ਉੱਥੋਂ ਕੋਈ ਵੈਨ ਦਾ ਕਨਸੈਪਟ ਦੇਖਿਆ ਸੀਗਾ ਤੇ ਮੈਨੂੰ ਉੱਥੋਂ ਫੋਟੋਆਂ ਭੇਜੀਆਂ, ਰੋਕ ਕੇ ਉਹਨਾਂ ਨੇ ਫੋਟੋਆਂ ਫੋਟੋਆਂ ਸਾਰੀਆਂ ਲੈ ਕੇ ਭੇਜੀਆਂ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਦੇ ਵਾਂਗੂ ਸਾਨੂੰ ਤਿਆਰ ਕਰਨ ਦੇ 20 ਦਿਨ ਲੱਗ ਗਏ। ਅਸੀਂ ਤਾਂ ਇਹ 31 ਦਸੰਬਰ ਨੂੰ ਚਲਾਉਣਾ ਸੀਗਾ, ਬਟ ਉਹ ਆਪਣੇ ਜਿਹਨੇ ਤਿਆਰ ਕੀਤੀ ਹੈ ਨਾ ਡਿਜ਼ਾਈਨ, ਤੋਂ ਡਿਜ਼ਾਈਨ ਵੀ ਨਹੀਂ ਤਿਆਰ ਹੋਇਆ।
ਅੱਛਾ ਅੱਛਾ, ਠੀਕ ਹੈ।
ਕੋਲੇ ਬੈਠ ਕੇ 2-2 4-4 ਘੰਟੇ ਸਾਰੇ ਦਿਨ ਦੇ ਤਿਆਰ ਕਰਵਾਇਆ।
ਠੀਕ ਹੈ ਜੀ। ਨਹੀਂ ਤੇ ਚਲੋ ਪੁੱਛਣਾ ਤਾਂ ਨਹੀਂ ਬਣਦਾ, ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪੁੱਛਦੇ ਹਾਂ ਕਿ ਬਈ ਇਹ 'ਤੇ ਕਿੰਨਾ ਖਰਚਾ ਆ ਗਿਆ ਕੱਲੀ ਵੈਨ?
ਕੱਲੀ ਵੈਨ ਤੇ ਵੀਰੇ 2.5 ਲੱਖ ਰੁਪਇਆ ਖਰਚਾ ਆ ਗਿਆ ਤਿਆਰ ਕਰਵਾ ਕੇ।
ਠੀਕ ਹੈ ਜੀ।
ਸਕੂਲ ਵੈਨ ਸੀ, ਉਹਨੂੰ ਸਾਰੀ ਨੂੰ ਕੱਟ ਕੇ ਵਿੱਚੋਂ ਅਸੀਂ ਆਪਦਾ ਸੈਟਅਪ ਕਿਚਨ ਦਾ ਲਾਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਲੱਖ ਕੁ ਰੁਪਏ ਦਾ ਸਾਡੇ ਇਕਵਿਪਮੈਂਟ ਹੋਏ, ਜਿਵੇਂ ਡੀਪ ਫ੍ਰਿਜ ਹੈ, ਦੂਸਰਾ ਫਰੀਜ਼ਰ ਹੈ, ਭੱਠੀਆਂ ਭੁੱਠੀਆਂ ਹੋ ਗਈਆਂ, ਬਾਕੀ ਆਪਦੇ ਸਾਰੇ ਇੰਸਟਰੂਮੈਂਟ ਹੋ ਗਏ ਜੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ।
3 ਕੁ ਲੱਖ ਦੇ ਆਸ-ਪਾਸ ਮੰਨ ਲਓ ਤੁਸੀਂ, 3 ਤੋਂ 3.25 ਲੱਖ ਦੇ।
ਠੀਕ ਹੈ ਜੀ, ਠੀਕ ਹੈ। ਹਾਂ, ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਬਈ ਜਿਵੇਂ ਹੁਣ ਬਾਹਰ ਕੋਈ ਜਾਣ ਦਾ ਆਪਣੇ ਕਰੇਜ਼ ਬਣਿਆ ਹੋਇਆ ਨਾ, ਕਈ ਵਾਰੀ ਜਿਵੇਂ ਹੁਣ ਮੁੰਡਿਆਂ ਦਾ ਨਹੀਂ ਵੀਜ਼ਾ ਲੱਗਦਾ ਜਾਂ ਉਹਨਾਂ ਦਾ ਕੋਈ ਆਪਾਂ ਕਹਿ ਸਕਦੇ ਹਾਂ ਕਿ ਕਈਆਂ ਦੇ ਪੇਰੈਂਟਸ ਨਹੀਂ ਮੰਨਦੇ। ਆਪਾਂ ਤਾਂ ਇਹ ਕਹਿਣਾ ਚਾਹਾਂਗੇ ਬਈ ਕਿ ਯਾਰ ਤੁਸੀਂ ਹੌਸਲਾ ਨਾ ਢਾਓ, ਇੱਥੇ ਕੰਮ ਕਰੋ।
ਹਾਂਜੀ ਹਾਂਜੀ।
ਹੁਣ ਆ ਪਹਿਲਾਂ ਤਾਂ ਇਹ ਹੁੰਦਾ ਸੀ ਬਈ ਮੇਰੇ ਹਿਸਾਬ ਨਾਲ ਕਿ ਮਤਲਬ ਘੱਟ ਬਾਹਰ ਗਏ ਹੁੰਦੇ ਸੀਗੇ, ਆਪਾਂ ਨੂੰ ਕੁਝ ਪਤਾ ਨਹੀਂ ਹੁੰਦਾ ਸੀ, ਪੜਦਾ ਸੀ ਸੌ ਹਨਾ।
ਹੂੰ ਹੂੰ
ਜਦੋਂ ਹੁਣ ਆਪਾਂ ਨੂੰ ਪਤਾ ਬਈ ਕਿ ਹਰੇਕ ਘਰ ਦਾ ਇੱਕ ਇੱਕ ਮੁੰਡਾ ਬਾਹਰ ਗਿਆ, ਤੇ ਉੱਥੇ ਜਾ ਕੇ ਵੀ ਆਪਾਂ ਇਹੀ ਕੰਮ ਕਰਨੇ ਆ।
ਹੂੰ।
ਇਹ ਤਾਂ ਮਤਲਬ ਪੂਰੇ ਹਾਈ ਲੈਵਲ ਦੇ ਆ ਜਾਂਦੇ ਆ ਉੱਥੇ ਜਾ ਕੇ ਨਾ, ਕਿ ਆਪਦਾ ਕੰਮ ਚਲਾਉਣਾ ਜਾਂ ਕਰਨਾ ਹਨਾ।
ਹਾਂਜੀ ਹਾਂਜੀ, ਆਪਦਾ ਕੰਮ, ਹਾਂਜੀ।
ਤੇ ਫੇਰ ਆਪਾਂ ਇੱਥੇ ਕਿਉਂ ਸੰਗਦੇ ਆ ਨਾ ਜੀ, ਇਹ ਚੀਜ਼ ਹੈ।
ਇਹ ਸੰਗ ਵਾਲਾ ਚੋਲਾ ਆਪਾਂ ਨੂੰ ਲਾਹੁਣਾ ਪੈਣਾ ਜੀ।
ਲਾਉਣਾ ਪੈਣਾ ਜੀ। ਹਾਂਜੀ ਹਾਂਜੀ। ਹੁਣ ਤੁਸੀਂ ਇਹ ਦੇਖੋ ਜੀ, ਆਪਣੇ ਬਠਿੰਡੇ ਦੇ ਵਿੱਚ ਵਿੱਚ ਹੀ ਕਿੰਨੀਆਂ ਰੇਹੜੀਆਂ ਆਪਣੇ ਪਰਦੇਸੀ ਵੀਰਾਂ ਦੀਆਂ ਲੱਗੀਆਂ ਹਨਾ, ਤੇ ਮੈਨੂੰ ਲੱਗਦਾ ਕਿ 5-5 ਹਜ਼ਾਰ ਰੁਪਈਆ ਪਾ ਕੇ ਜਾਂਦੇ ਆ।
ਹਾਂਜੀ ਹਾਂ,
ਚਲੋ ਮਿਹਨਤ ਕਰਦੇ ਆ, ਉਹ ਗੱਲ ਵਧੀਆ ਗੱਲ ਆ, ਪਰ 5-5 ਹਜ਼ਾਰ ਰੁਪਈਆ ਪਾ ਕੇ ਜਾਂਦੇ ਆ, ਉਹੀ ਆਪਣੇ ਪੰਜਾਬੀ ਵੀਰ ਕਿਉਂ ਨਹੀਂ ਪਾਉਂਦੇ ਹਨਾ ਇਹ ਚੀਜ਼ ਵੀ।
ਜਾਂਦੇ ਬਿਲਕੁਲ। ਹਾਂ, ਇੱਕ ਆਪਣੇ ਪੰਜਾਬੀ ਕਸਟਮਰ ਆ ਜਿਹੜੇ, ਉਹਨਾਂ ਨੂੰ ਵੀ ਚਾਹੀਦਾ ਵੀ ਜੇ ਆਪਣੇ ਭਰਾ ਨੇ ਕੰਮ ਕੀਤਾ, ਚਲੋ ਇੱਕ ਵਾਰੀ ਟਰਾਈ ਕਰੋ, ਤੁਹਾਨੂੰ ਚੀਜ਼ ਚੰਗੀ ਲੱਗਦੀ ਤਾਂ ਠੀਕ ਹੈ, ਨਹੀਂ ਤਾਂ ਨਾ ਸਹੀ, ਵੀ ਟਰਾਈ ਜ਼ਰੂਰ ਕਰਨਾ ਚਾਹੀਦਾ।
ਹਾਂ, ਹਾਂਜੀ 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 ਹਾਂਜੀ। ਨਾ ਸਹੀ, ਹਾਂਜੀ, ਟਰਾਈ ਜ਼ਰੂਰ ਕਰਨਾ ਚਾਹੀਦਾ।
ਚਲੋ ਉਹਨਾਂ ਨੂੰ ਵੀ ਹੌਸਲਾ ਮਿਲਦਾ ਤੇ ਖਾਣ ਵਾਲੇ ਨੂੰ ਪਤਾ ਲੱਗਦਾ ਵੀ ਇੱਥੇ ਕੀ ਚੀਜ਼ ਮਿਲਦੀ ਹੈ।
ਬਾਈ ਜੀ, ਅਸੀਂ ਤੁਹਾਨੂੰ ਵੀ ਦੱਸ ਦਈਏ ਕਿ ਅਸੀਂ ਬਾਈ ਦੀ ਪੱਗ ਨੂੰ, ਬਾਈ ਦੀ ਸਰਦਾਰੀ ਨੂੰ ਦੇਖ ਕੇ ਅਸੀਂ ਇੱਥੇ ਰੁਕੇ ਸੀ। ਅਸੀਂ ਆਖਿਆ ਚਲੋ ਬਾਈ ਦਾ ਜ਼ਰੂਰ ਆਪਾਂ ਵਲੌਗ ਬਣਾਈਏ ਕਿ ਹੋਰ ਲੋਕਾਂ ਤੱਕ ਵੀ ਇਹ ਗੱਲ ਪਹੁੰਚੇ ਕਿ ਯਾਰ ਆਪਣੇ ਗੁਰਸਿੱਖ ਵੀਰ ਨੇ ਦਾਦੀ ਪੋਤੀ ਪਾਰਕ ਕੋਲੇ ਬਠਿੰਡੇ ਦੇ ਵਿੱਚ, ਠੀਕ ਹੈ ਜੀ, ਦਾਦੀ ਪੋਤੀ ਪਾਰਕ ਕੋਲੇ ਆਪਣਾ ਕੰਮ ਚਲਾਇਆ ਹੈ ਕਿ ਇੱਕ ਵਾਰੀ ਵੈਜ ਹੈ, ਪਿਓਰ ਵੈਜ ਮਿਲਦਾ ਹੈ, ਕਿ ਸਾਈਡ ਤੇ ਚਲੋ ਨਾਨ ਵੈਜ ਵਗੈਰਾ ਦਾ ਵੀ ਚਲਾ ਲੈਣਾ ਨਾ। ਤੇ ਆਪਣੇ ਜਿਹੜੇ ਕਸਟਮਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਪੁੱਛਦੇ ਆ ਬਾਈਆਂ ਨੂੰ ਕਿ ਜਿਵੇਂ ਵੀਰਾਂ ਦਾ ਬਣਾਇਆ ਹੋਇਆ ਜਿਵੇਂ ਬਰਗਰ ਆ ਜਾਂ ਜੋ ਵੀ ਉਹਨਾਂ ਨੇ ਖਾਧਾ ਹਨਾ, ਕਿਵੇਂ ਲੱਗਿਆ ਹਨਾ। ਹਾਂਜੀ ਬਾਈ ਜੀ, ਤੁਸੀਂ ਆਪਣੇ ਵੀਰ ਕੋਲੇ ਕਿੰਨੀ ਵਾਰ ਆਏ ਹੋ ਖਾਣ ਦੇ ਲਈ?
ਦੂਜੀ ਵਾਰੀ।
ਅੱਛਾ, ਦੂਜੀ ਵਾਰੀ ਆਏ ਹੋ ਜੀ। ਕੀ ਕੀ ਲੈ ਕੇ ਗਏ ਸੀ ਬਾਈ ਕੋਲ ਖਾਣ?
ਪਹਿਲਾਂ ਵੀ ਬਰਗਰ ਲੈ ਕੇ ਗਏ ਸੀ, ਅੱਜ ਵੀ ਬਰਗਰ ਲੈ ਕੇ ਜਾਣਾ। ਘਰੇ ਵੀ ਲੈ ਕੇ ਗਏ।
ਅੱਛਾ, ਘਰੇ ਵੀ ਲੈ ਕੇ ਗਏ ਸੀਗੇ। ਕਿਵੇਂ ਲੱਗਿਆ ਬਾਈ?
ਸਿਰਾ ਹੀ ਸੀ।
ਸਿਰਾ ਸੀਗਾ। ਤੇ ਬਾਕੀ ਬਾਈ, ਤੁਹਾਨੂੰ ਇਹ ਨਹੀਂ ਲੱਗਿਆ ਕਿ ਯਾਰ ਆਪਣਾ ਪੰਜਾਬੀ ਵੀਰ ਆ ਹਨਾ, ਇਹਦੀ ਆਪਾਂ ਸਪੋਰਟ ਕਰੀਏ ਜਾਂ ਕੋਈ ਇਹ ਚੀਜ਼?
ਕੁਆਲਿਟੀ ਵੀ ਹੈਗੀ ਹੈ।
ਅੱਛਾ, ਕੁਆਲਿਟੀ ਵੀ ਹੈਗੀ ਹੈ ਨਾਲ ਨਾਲ ਹਨਾ। ਤੇ ਤੁਸੀਂ ਬਾਈ ਜਦੋਂ ਪਹਿਲੀ ਵਾਰੀ ਆਏ ਇੱਥੇ, ਪਹਿਲਾਂ ਕੋਈ ਵੈਸੇ ਹੀ ਆ ਗਏ ਬਾਈ ਕੋਲੇ?
ਆ ਗਿਆ ਜੀ, ਪਹਿਲੇ ਦਿਨ ਦੇਖੀ ਸੀ, ਉਦੋਂ ਹੀ ਆ ਗਏ।
ਅੱਛਾ, ਜਿਹਦੇ ਪਹਿਲੇ ਦਿਨ ਵੇਖੀ ਸੀ, ਠੀਕ ਹੈ, ਠੀਕ ਹੈ। ਅੱਜ ਦੂਜੀ ਵਾਰੀ ਆਏ ਆ, ਸਾਈਡ ਤੋਂ ਹੋਰ ਤੋਂ ਮਤਲਬ ਤੁਹਾਨੂੰ ਲੱਗਿਆ ਹਨਾ?
ਹਾਂਜੀ, ਪਿੰਡੋਂ ਆਏ ਆ ਸਪੈਸ਼ਲ।
ਅੱਛਾ, ਪਿੰਡੋਂ ਆਏ। ਕਿਹੜਾ ਪਿੰਡ ਬਾਈ ਤੁਹਾਡਾ?
ਰਾਮਾ ਮੰਡੀ।
ਅੱਛਾ, ਰਾਮਾ ਮੰਡੀ ਤੋਂ ਸਪੈਸ਼ਲ ਬਾਈ ਕੋਲੇ ਹਨਾ, ਖਾਣ ਦੇ ਲਈ ਆਏ ਤੇ ਘਰ ਦੇ ਵਾਸਤੇ ਹਨਾ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਬਾਈ, thank you ਹਨਾ। ਹਾਂਜੀ, ਦੂਜੇ ਬਾਈਆਂ ਨਾਲ ਗੱਲਬਾਤ ਕਰਦੇ ਆ ਕਿ ਇਹ ਬਾਈ ਇੱਥੇ ਬੈਠੇ ਨੇ ਆਪਣੇ, ਜਿਹੜਾ ਇਹਨਾਂ ਦੇ ਕਸਟਮਰ ਨੇ, ਤੇ ਬਾਈਆਂ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਈ ਜੀ, ਆਪਣਾ ਤੁਸੀਂ ਕਿੰਨਵੀਂ ਵਾਰ ਆਏ ਹੋ ਬਾਈਆਂ ਕੋਲ?
ਦੂਜੀ ਵਾਰ ਆਏ।
ਅੱਛਾ, ਦੂਜੀ ਵਾਰੀ ਆਏ ਹੋ ਬਾਈ। ਤੇ ਕਿਵੇਂ ਲੱਗਿਆ ਬਾਈਆਂ ਦਾ ਬਣਾਇਆ?
ਬਰਗਰ ਖਾਧਾ ਸੀ, ਬਹੁਤ ਟੇਸਟੀ ਆ।
ਠੀਕ ਹੈ ਜੀ।
ਤੇ ਬਾਕੀ ਬਾਈ ਸਰਦਾਰ ਆ ਆਪਣੇ।
ਹਾਂ, ਮੇਨ ਗੱਲ ਇਹ ਵੀ ਹੈ ਨਾ ਬਾਈ ਕਿ ਆਪਣਾ ਸਰਦਾਰ ਆ ਨਾ, ਕਿ ਆਪਾਂ ਉਹਦੀ ਸਪੋਰਟ ਕਰੀਏ ਨਾ।
ਸਪੋਰਟ ਕਰਨੀ ਜ਼ਰੂਰੀ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ, thank you. ਔਰ ਬਾਈ ਹਾਂਜੀ, ਤੁਸੀਂ ਕਿੰਨਵੀਂ ਵਾਰ ਆਏ ਹੋ ਜੀ?
ਇਹ ਦੂਜੀ ਵਾਰ ਆਏ ਹਾਂ ਜੀ।
ਠੀਕ ਹੈ ਜੀ, ਤੇ ਕਿਵੇਂ ਲੱਗਿਆ ਬਾਈ?
ਬਈ ਬਹੁਤ ਵਧੀਆ ਲੱਗਿਆ, ਆਪਣੇ ਸਰਦਾਰ ਬੰਦੇ ਨੇ ਆਪਣਾ ਕੰਮ ਚਲਾਇਆ ਗਾ ਤੇ ਸਾਨੂੰ ਬਹੁਤ ਵਧੀਆ ਲੱਗਿਆ, ਤਾਂ ਕਰਕੇ ਇਹਦੀ ਸਪੋਰਟ ਕਰਨ ਵਾਸਤੇ।
ਹਾਂਜੀ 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 ਹਾਂ, ਇਹ ਸਭ ਤੋਂ ਬਾਈ ਤੁਸੀਂ ਦੇਖਿਆ ਕਿ ਯਾਰ ਬਾਈਆਂ ਨਾਲ ਵੀ ਗੱਲਬਾਤ ਕੀਤੀ ਹੈ, ਦੂਜੇ ਵੀਰ ਨਾਲ ਆਪਣਾ ਜਿਹੜਾ ਉਹਦੇ ਨਾਲ ਵੀ ਗੱਲਬਾਤ ਕੀਤੀ ਕਿ ਇਹਨਾਂ ਦੇ ਇਹੀ ਰਿਵਿਊ ਸੀਗਾ ਕਿ ਆਪਣਾ ਸਰਦਾਰ ਬੰਦਾ ਹੈ। ਹੁਣ ਬਹੁਤ ਫਰਕ ਪੈ ਗਿਆ ਬਾਈ ਕਿ ਆਪਣਾ ਸਰਦਾਰ ਬੰਦਾ, ਚਲੋ ਆਪਣਾ ਪੰਜਾਬੀ ਵੀਰ ਕਹਿ ਸਕਦੇ ਆ ਨਾ, ਕਿ ਚਲੋ ਪਰਦੇਸੀ ਵੀਰਾਂ ਨੂੰ ਵੀ ਆਪਾਂ ਮਾੜਾ ਨਹੀਂ ਕਹਿੰਦੇ, ਪਰ ਗੱਲ ਇਹ ਹੈ ਕਿ ਜਦੋਂ ਆਪਣੇ ਪੰਜਾਬੀ ਵੀਰਾਂ ਦੀ ਸਪੋਰਟ ਦੀ ਗੱਲ ਆ ਜੇ ਤੇ ਆਪਾਂ ਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ ਨਾ। ਠੀਕ ਹੈ ਜੀ, ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਵੀ ਇੰਨਾ ਪਿਆਰ ਕਰ ਰਹੇ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਆਪਣੇ ਵੀਰ ਦੀ ਸਪੋਰਟ ਕਰ ਦਈਏ ਹਨਾ, ਇਹ ਗੱਲ ਦੇ ਨਾਲ ਕਿ ਚਲੋ ਜਿੰਨੀ ਵੀ ਆਪਣੇ ਤੋਂ ਹੋ ਸਕਦੀ ਹੈ ਕਿ ਤੁਸੀਂ ਸ਼ੇਅਰ ਦੇ ਨਾਲ ਸਪੋਰਟ ਕਰ ਸਕਦੇ ਹੋ ਬਾਈ ਘਰ ਬੈਠੇ ਹਨਾ। ਤੇ ਤੁਹਾਡਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।